ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚੋਂ ਆਪਣੀ ਦੂਜੀ ਵੀਡੀਓ ਬਣ ਜਾ ਰਹੀ ਆ। ਭਾਜੀ ਹੋਣਾ ਕੋਲ ਟੋਟਲ 9-10 ਪਸ਼ੂ ਸੇਲ ਆ, ਜਿਨ੍ਹਾਂ ਵਿੱਚ ਤਾਜ਼ੀਆਂ ਸੂਈਆਂ ਵਹਿੜਾਂ ਮਿਲਣਗੀਆਂ ਤੁਹਾਨੂੰ, ਤੋਕੜ ਗੱਬਣ ਜਰਸੀ, ਇੱਕ ਗੱਬਣ ਵਹਿੜ ਚੰਗੀ ਕੁਆਲਿਟੀ ਦੀ, ਇੱਕ ਤਾਜੀ ਸੂਈ ਝੋਟੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ ਕਿਸੇ ਵੀ ਚੈਨਲ ਤੋਂ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਭਾਜੀ ਹੁਣਾਂ ਕੋਲ, ਡਿਟੇਲ ਲਵਾਂਗੇ ਸਾਰੇ ਪਸ਼ੂਆਂ ਦੀ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਵਧੀਆ ਵਧੀਆ।
ਠੀਕ ਹੈ ਜੀ। ਕਿੰਨੇ ਪਸ਼ੂ ਸੇਲ ਕਰਨੇ ਆ ਜੀ ਅੱਜ?
ਅੱਜ 8 ਆ ਜੀ।
ਠੀਕ ਹੈ, ਤਾਜ਼ੀਆਂ ਸੂਈਆਂ ਸਾਰੀਆਂ?
ਸਾਰੀਆਂ ਸੂਈਆਂ, ਇੱਕੋ ਗੱਭਣ ਆ ਨਾਲ।
ਇੱਕ ਗੱਬਣ ਤੇ ਇੱਕ ਤੋਕੜ ਗੱਬਣ।
ਹਾਂਜੀ, ਇੱਕ ਤੋਕੜ ਗੱਭਣ।
ਠੀਕ ਹੈ ਜੀ।
ਹਾਂਜੀ।
ਤੇ ਪਹਿਲਾ ਮਾਲ ਪਾਇਆ, ਕਿੱਦਾਂ ਰਿਹਾ ਰਿਸਪੌਂਸ?
ਠੀਕ, ਵਧੀਆ ਵਿਕਿਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੂਰ ਹੀ ਗਿਆ ਕਿ ਲਾਗੇ ਗਿਆ ਕਿਤੇ?
ਹਾਂਜੀ।
ਦੂਰ ਤੱਕ ਪਹੁੰਚ
ਦੂਰ ਤੱਕ ਵੀ ਗਿਆ ਤੇ ਲਾਗੇ ਵੀ ਗਿਆ, ਦੂਰ ਵੀ ਗਈਆਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਫੇਰ ਹੈਗੀਆਂ 9-10 ਹਨਾ?
ਹਾਂਜੀ ਹਾਂਜੀ, ਹੈਗੀ।
ਐਡਰੈਸ ਦੱਸ ਦਿਓ ਜੀ ਆਪਣਾ।
ਪਿੰਡ ਗੱਗੜਭਾਣਾ।
ਹਾਂਜੀ।
ਤਹਿਸੀਲ ਬਾਬਾ ਬਕਾਲਾ।
ਜੀ।
ਜ਼ਿਲ੍ਹਾ ਅੰਮ੍ਰਿਤਸਰ ਹੈ।
ਜੀ।
ਹਾਂਜੀ।
ਨਾਮ ਕੀ ਹੈ ਜੀ ਆਪਣਾ?
ਨਾਮ ਆਪਣਾ ਗੁਰਪ੍ਰੀਤ ਹੈ।
ਫੋਨ ਨੰਬਰ ਦੱਸ ਦਿਓ ਜੀ।
98780 51380।
ਠੀਕ ਹੈ ਜੀ।
ਹਾਂਜੀ।
ਆਪਾਂ ਸ਼ੁਰੂਆਤ ਝੋਟੀ ਤੋਂ ਕਰਦੇ, ਤਾਜੀ ਸੂਈ ਤੋਂ।
ਹਾਂਜੀ, ਰਾਤ ਦੀ ਸੂਈ ਹੈ ਜੀ।
ਰਾਤ ਦੀ ਸੂਈ ਆ।
ਹਾਂਜੀ।
ਬੱਚਾ ਕੀ ਹੈ ਜੀ ਮਗਰ?
ਬੱਚਾ ਇਹਦੇ ਕੱਟਾ ਜੀ।
ਅੱਛਾ, ਕੱਟਾ ਜੀ, ਅਜੇ ਸੁਸਤੀ ਆ ਹਨਾ?
ਹਾਂਜੀ ਹਾਂਜੀ, ਰਾਤੀ ਸੂਈ ਆ।
ਅਜੇ ਸਿੱਧਾ ਸਾਦਾ ਨਹੀਂ ਆ।
ਰਾਤੀ 10 11 ਵਜੇ ਜੇਰ ਸੁੱਟੀ ਇਹਨੇ।
ਠੀਕ ਹੈ, 10-11 ਵਜੇ ਜੇਰ ਪਾਤੀ। ਥਣ ਪਹਿਲਾਂ ਚੈੱਕ ਕਰਾਉਨੇ ਆ ਆਪਾਂ।
ਹਾਂਜੀ ਹਾਂਜੀ।
ਆਹ ਵੇਖੋ ਜੀ, ਥਣਾਂ ਦੀ ਕੁਆਲਿਟੀ ਚੈੱਕ ਕਰੋ।
ਦੂਜਾ ਸੂਆ।
ਫੇਸ ਕੁਆਲਿਟੀ ਚੈੱਕ ਕਰ ਲਓ, ਸੂਆ ਦੂਜਾ। ਆਹ ਵੇਖੋ ਜੀ, ਕੱਢਿਆ ਬੋਲਾ ਅਜੇ ਕਈ ਥੋੜਾ ਬਹੁਤਾ?
ਥੋੜਾ ਚੋਈ, ਸਵੇਰੇ ਚੋਈ ਹੈ ਜੀ।
ਥਣਾਂ ਦਾ ਗੈਪ ਵੀ ਚੈੱਕ ਕਰ ਲਓ ਜੀ, ਚੰਗਾ ਸੋਹਣਾ ਵਾ ਜੀ। ਆਹ ਵੇਖੋ ਜੀ, ਸੂਆ ਦੂਜਾ ਦਾ ਹਨਾ?
ਥੋੜੂ ਕਰ।
ਠੀਕ ਹੈ, ਤੋਰੋ ਇਹਨੂੰ ਖੋਲ ਕੇ ਜੀ।
ਉਧਰ।
ਆਹ ਵੇਖੋ ਜੀ, ਕੁਆਲਿਟੀ ਚੈੱਕ ਕਰੋ ਜੀ।
ਲੈ ਜਾ ਸੀ।
ਬਾਕੀ ਹਵਾਨਾ ਕਰਮਾਂ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਵਾ, ਵਿਰਲਾਂ ਵੀ ਚੰਗੀਆਂ ਜੀ।
ਚੋਣ ਚਾਣ ਬਾਹਲੀ ਖਰੀ ਹੈ, ਚੋਣ ਬੜੀ ਵਧੀਆ।
ਚੋਣ ਚੂਣ ਓਕੇ ਨਿਕਲੀ?
ਬਹੁਤ ਵਧੀਆ ਖਰੀ ਨਿਕਲੀ।
ਥਣ ਦੀ ਕੋਈ ਵਾਧ ਘਾਟ ਨਹੀਂ ਹੈਗੀ ਭਾਜੀ?
ਕੋਈ ਗੱਲ ਨਹੀਂ, ਏਡੀ ਖਰੀ ਹੈ, ਕੋਈ ਗੱਲ ਨਹੀਂ।
ਤੋਰ ਦੇ ਵੀਰ, ਲੰਮੀ ਤੋਰ ਇੱਕ ਨਾ ਦਿਖਾਈਏ ਚੰਗੀ ਤਰ੍ਹਾਂ।
ਲੈ ਜਾ।
ਆਹ ਵੇਖੋ ਜੀ, ਥਣ ਬਹੁਤ ਸੋਹਣਾ ਲੱਗਾ ਇਹਨੂੰ। ਪਹਿਲੇ ਸੂਏ ਕਿੰਨਾ ਕੁ ਦੁੱਧ ਚਵਾਇਆ ਭਾਜੀ ਇਹਨੇ?
ਪਹਿਲੇ ਨੇ 12-13 ਕਿਲੋ ਚਵਾਇਆ ਜੀ।
ਠੀਕ ਆ।
ਹਾਂਜੀ।
ਆ ਜਾਓ, ਮੋੜ ਲਓ ਜੀ। ਬਾਕੀ ਚੈੱਕ ਕਰ ਲਓ, ਕੋਈ ਝੂਮ ਨਹੀਂਗਾ, ਜਿੱਡਾ ਜਾਨਵਰ ਹੋਊਗਾ ਆਪਾਂ ਓਡਾ ਕੀ ਦਿਖਾਉਣਾ ਵਾ। ਹਵਾਨੇ ਦੇ ਉੱਤੇ ਬਰੀਕ ਬਰੀਕ ਨਾੜਾਂ ਵੀ ਹੈਗੀਆਂ, ਬਹੁਤ ਹੀ ਸੋਹਣੀ ਹੈ ਜੀ। ਬਾਕੀ ਧੱਕ ਜਿਆਦੀ ਅੱਗੇ ਨੂੰ ਆ ਮੱਝ ਦੀ।
ਠੀਕ ਆ। ਐਰਕਾਂ ਦੁੱਧ ਕਿੰਨਾ ਕੁ ਚਵਾ ਜੂਗੀ ਭਾਜੀ?
ਹੈ ਕਿ 13-14 ਕਿਲੋ ਸੌਖਾ ਚੋਣਾ ਚਾਹੀਦਾ, ਜ਼ਿਆਦਾ ਤਾਂ ਚਲੋ ਨਹੀਂ ਤੇ 13-14।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਆ। ਆਹ ਵੇਖੋ,
ਬੱਚੇ ਦੇ ਕਰਦੇ ਨੇ, ਬੱਚੇ ਦੇ ਕਰਦੇ ਐ ਹੋ ਜਾ।
ਆਹ ਵੇਖੋ ਜੀ, ਨਾੜਾਂ ਚੈੱਕ ਕਰ ਲਓ, ਹਵਾਨੇ ਤੇ ਵੀ ਬੜੀਆਂ ਸੋਹਣੀਆਂ। ਬਾਕੀ ਔਲ ਊਲ ਤੇ ਨਹੀਂ ਕਰਦੀ?
ਨਹੀਂ ਆਉਣ ਲਈ ਕਰਦੀ ਕੋਈ, ਸੋਨੇ ਵਰਗੀ ਨਹੀਂ ਸੀਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਕਰਨਾ ਮੁੱਲ ਜੀ ਇਹਦਾ?
ਮੁੱਲ ਕਰਨ ਨੂੰ ਤੇ ਇੱਕ ਪੰਜ ਵੀ ਕਰ ਲਾਂਗੇ, ਤੇ ਹਾਂ ਨਾ ਦੇ ਦਾਂਗੇ 97 ਦੀ,
ਹਾਂਜੀ, ਮਾਣ ਤਾਣ ਹੋ ਜਾਊਗਾ, ਉਹ ਚ ਛੋੜ ਕਰ ਦੋਗੇ?
95 ਦੀ ਦੇ ਦਾਂਗੇ, ਛੋੜ ਕਰ ਦਾਂਗੇ ਆਪਣੇ ਹਿਸਾਬ ਨਾਲ ਜਿਹੜੀ ਸ਼ਾਇਦ ਜਾਇਜ਼।
ਖੁੱਲੀ ਹੋ ਕੇ ਹਿਸਾਬ ਨਾਲ? ਠੀਕ ਹੈ। ਬਾਕੀ ਜਿਹਨੂੰ ਪਸੰਦ ਹੋਵੇ ਫੋਨ ਕਰੇ ਹਨਾ।
ਹਾਂਜੀ ਹਾਂਜੀ।
ਬਾਕੀ ਜਿੱਡੀ ਹੈਗੀ ਆਪਾਂ ਓਡੀ ਦਿਖਾਈ, ਜ਼ੂਮ ਕਰਕੇ ਆਪਾਂ ਨਹੀਂ ਵੀਡੀਓ ਬਣਾਉਂਦੇ। ਚੰਗੀ ਸੋਹਣੀ ਆ ਜੀ, ਕੋਲ ਆਓਗੇ ਤੁਹਾਨੂੰ ਹੋਰ ਵਧੀਆ ਲੱਗੂਗੀ ਹਨਾ।
ਤੇ ਝੋਟੀ ਬਾਹਲੀ ਚੰਗੀ ਹੈ, ਨਿਕਲੀ ਬੜੀ ਚੰਗੀ ਹੈ, ਸੋਨੇ ਵਰਗੀ ਝੋਟੀ ਨਿਕਲੀ।
ਜੀ ਜੀ ਜੀ। ਬਾਕੀ ਥਣਾਂ ਦੀ ਕੁਆਲਿਟੀ ਚੰਗੀ, ਸੂਆ ਸੂਆ ਡੰਗਰ ਉਹ ਵੀ ਤਾਜ਼ਾ, ਬਿਲਕੁਲ ਨਹੀਂ ਲੱਭਦਾ, ਤੇ ਦੁੱਧ ਵਾਲੀ ਮੱਝ ਆ ਜੀ।
ਹਾਂਜੀ, ਰਾਤ ਦੀ
ਆਹ ਵੇਖੋ ਜੀ, ਦੂਜੇ ਨੰਬਰ ਵਾਲੀ ਗਾਂ ਬਾਰੇ ਦੱਸੋ ਜੀ।
ਤੋਂ
ਇਹਦਾ ਸੂਆ ਕਿੰਨਵਾਂ ਜੀ?
ਇਹਨੇ ਸੂਏ ਕੀ ਤੀਜੇ ਸੂਣਾ।
ਸੂਣਾ ਗੱਭਣ ਆ ਜੀ ਇਹ?
ਹਾਂਜੀ, ਗੱਬਣ ਗੱਬਣ ਤਿਆਰ।
ਠੀਕ ਹੈ, ਗੱਭਣ ਆ ਜੀ।
ਹਾਂਜੀ ਹਾਂਜੀ।
ਇਹਦਾ ਥਣ ਥੁਣ ਚੰਗਾ ਲੱਗਾ ਜੀ।
ਗਾਂ ਬੜੀ ਖਰੀ ਹੈ, ਦੁੱਧ ਵਾਲੀ ਆ।
ਦਿਨ ਕਿੰਨੇ ਲੈ ਜੂਗੀ ਜੀ ਇਹ?
ਨਹੀਂ ਹੁਣ ਪੰਜ ਚਾਰ ਹੀ ਲਊ ਬੜੇ ਜ਼ੋਰ ਨਾਲ, ਤਿਆਰ ਹੀ ਆ।
ਅੱਛਾ ਜੀ, 5-4 ਦਿਨ ਲੈ ਜੀ।
ਹਾਂਜੀ
ਸਫ਼ਰ 'ਚ ਦੂਰ ਚਲ ਗਈ ਤੇ ਜਾ ਕੇ ਸੂ ਵੀ ਸਕਦੀ ਹੈ ਨਾ।
ਹਾਂ, ਸੂ ਵੀ ਸਕਦੀ ਆ।
ਆਹ ਵੇਖੋ, ਕੁਆਲਿਟੀ ਚੈੱਕ ਕਰੋ ਜੀ, ਕਿੱਡੀ ਸੋਹਣੀ ਹੈ ਜੀ। ਇਹ ਦੁੱਧ ਕਿੰਨਾ ਕੁ ਚਵਾਊਗੀ ਜੀ? ਘੁਮਾ ਲਓ ਭਾਜੀ, ਘੁਮਾ ਲਓ, ਆ ਜਾਓ।
ਦੁੱਧ ਐਤਕੀ ਤੇ 20 ਕਿਲੋ ਨੇੜੇ ਚਵਾ ਦੂ।
20 ਕਿਲੋ ਚਵਾ ਦੇਣਾ। ਬਾਕੀ ਇਹ ਆ ਕਿ ਸੋਹਣੀ ਆ, ਗਰਮੀ ਦੇ ਵਿੱਚ ਕਾਢ ਵੀ ਇਹਨਾਂ ਚੰਗੀ ਕੱਢਣੀ, ਫੈਂਟ ਵੀ ਇਹਦੀ ਚੰਗੀ ਹੋਣੀ।
ਚਵਾਈ ਚੂਈ ਦੀ ਬਾਹਲੀ ਚੰਗੀ ਆ,
ਠੀਕ ਆ। ਥਣ ਥੁਣ ਓਕੇ ਆ?
ਥਣ ਥੁਣ ਬੜੇ ਖਰੇ ਨੇ, ਚਵਾਈ ਚੂਈ ਦੀ ਬਾਹਲੀ ਚੰਗੀ।
ਠੀਕ ਆ। ਵੇਲ ਦੀ ਵੀ ਲੰਮੀ ਆ।
ਹਾਂਜੀ ਹਾਂਜੀ।
ਆਹ ਵੇਖੋ ਜੀ, ਥਣ ਥੁਣ ਲਾਗੇ ਤੋਂ ਵੀ ਦਿਖਾ ਦਿੰਨੇ ਆ। ਬਾਕੀ ਹੈ ਠੰਡੀ ਧੀਰੀ ਆ ਜੀ?
ਠੰਡੀ ਦੀ, ਠੰਡੀ ਦੀ।
ਠੀਕ ਆ ਜੀ, ਸਹੀ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਕਰਨ ਤੇ 50 ਵੀ ਕਰ ਲਈਏ ਤੇ 45 ਦੇ ਦਈਏ,
ਹਾਂਜੀ, ਮਾਣ ਕਰਨਾ ਪੈਣਾ ਵਾ,
ਮਾਨਕਾ ਨਾਲ 43 ਦੇ ਦਾਂਗੇ, ਛੋੜ ਕਰ ਦਾਂਗੇ।
ਉਹ ਚ ਛੋੜ ਹੋ ਜੂਗੀ। ਠੀਕ ਹੈ ਜੀ।
ਹਾਂਜੀ
ਬਾਕੀ ਫੋਨ ਕਰ ਲਿਓ ਜਿਹਨੂੰ ਪਸੰਦ ਹੋਵੇ।
ਹਾਂਜੀ।
20 ਲੀਟਰ ਵਾਲੀ ਤੁਹਾਨੂੰ ਵੈੜ ਨਹੀਂ ਲੱਭਣੀ ਇੰਨੇ ਮੁੱਲ 'ਚ ਜਿੰਨਾ ਮੁੱਲ ਭਾਜੀ ਉਹਨਾਂ ਨੇ ਕੀਤਾ ਵਾ, ਤੇ ਹੈ ਵੀ ਗੱਬਣ, ਜਾਇਜ਼ ਮੁੱਲ ਕੀਤਾ ਜੀ। ਬਹੁਤ ਹੀ ਸੋਹਣੀ ਆ। ਹੁਣ ਆਪਾਂ ਦਿਖਾਉਣੀ ਹੈ ਤੀਜੇ ਨੰਬਰ ਤੇ। ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ ਇਹਨੂੰ?
ਇਹਨੂੰ ਸੂਈ ਨੂੰ ਮਹੀਨਾ ਹੋ ਗਿਆ।
ਅੱਛਾ, ਮਹੀਨਾ ਆ ਗਿਆ। ਵੱਛੀ ਮਗਰ?
ਹਾਂਜੀ, ਮਗਰ ਇਹਦੇ ਵੱਛੀ ਆ,
ਵੱਛੀ ਮਗਰ ਆ। ਆ ਵੇਖੋ ਜੀ।
ਦੁੱਧ ਛੱਡਿਆ ਵੱਛੀ ਨੂੰ, ਪਾਲੀ ਦੁੱਧ ਛੱਡ ਕੇ।
ਜੀ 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 ਜੀ, ਬਹੁਤ ਹੀ ਸੋਹਣੀ ਆ। ਦੋ ਹੀ ਦੇਣੀਆਂ ਕਿ ਇੱਕ ਥੋੜਾ ਦੇਣੀ ਹੈ?
ਹਾਂਜੀ ਹਾਂਜੀ, ਦੋ ਆ ਜੀ।
ਗਾਂ ਇਹਨੇ ਤਿਆਰ ਹੋ ਜਾਣਾ ਹੈ।
ਹਾਂਜੀ ਹਾਂਜੀ।
ਨਾਲ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਕੋ 12 ਕਿਲੋ ਪੱਕਾ ਵਾਲਾ, 12 ਚੁਆ ਵਾਲਾ।
12 ਕਿਲੋ ਜਿਹੜਾ ਚਵਾ ਦੇਣਾ ਹਨਾ। ਸੂਆ ਕਿੰਨਵਾਂ ਆਊਗਾ ਜੀ?
ਸੂਆ ਐਰਕੀ ਦਾ ਤੀਜਾ।
ਤੀਜਾ ਸੂਆ ਸੂਈ।
ਹਾਂ, ਹੈ ਜਰਸੀ ਚ।
ਠੀਕ ਹੈ ਜੀ, ਜਰਸੀ ਚ ਆਉਂਦੀ ਆ।
ਹਾਂ, ਥੋੜਾ ਜਰਸੀ ਦਾ ਪੱਖ ਹੈਗਾ।
ਹਾਂਜੀ, ਗਰਮੀ ਗੁਰਮੀ ਦੀ ਇਹਨੂੰ ਵੀ ਪਰਵਾਹ ਨਹੀਂ ਗੀ।
ਹਾਂਜੀ ਹਾਂਜੀ, ਗਰਮੀ ਵਾਲੀ ਨਹੀਂ ਹੈਗੀ।
ਠੀਕ ਹੈ ਜੀ। ਥਣ ਥੂਣ ਇਹਦਾ ਵੀ ਚੰਗਾ ਲੱਗਾ, ਮੁੱਠੀ ਦੀ ਚਵਾ ਵਾਲਾ ਹਨਾ।
ਆਹ ਵੇਖੋ ਜੀ, ਥਣ ਬਹੁਤ ਸੋਹਣਾ ਵਾ। ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਨਹੀਂ, ਥਣਾਂ ਦੀ ਕੋਈ ਵਾਧ ਘਾਟ ਨਹੀਂ।
ਠੀਕ ਆ।
ਚੋਣ ਚਾਣ ਵਧੀਆ ਤੋੜ ਜਾ।
ਠੀਕ ਆ, ਖੋਲੋ ਜੀ ਇਹਨੂੰ ਵੀ। ਤੇ ਬਾਕੀ ਕਈ ਵਾਰਾਂ ਕੁਝ ਗੱਲਾਂ ਪੁੱਛਣ ਵਾਲੀਆਂ ਰਹਿ ਜਾਂਦੀਆਂ ਵਾ, ਨਹੀਂ ਖਿਆਲ ਰਹਿੰਦਾ ਤੇ ਉਹ ਵੀਰ ਫੋਨ ਤੇ ਪੁੱਛ ਸਕਦੇ ਆ ਜੀ।
ਹਾਂਜੀ,
ਆਹ ਵੇਖੋ ਜੀ, ਸੂਆ ਇਹਦਾ ਤੀਜਾ, ਦੁੱਧ ਕਿੰਨਾ ਦੱਸਿਆ?
ਦੁੱਧ 12 ਕਿਲੋ ਪੱਕਾ।
12 ਕਿਲੋ ਜਿਹੜਾ ਤਿਆਰ ਆ ਇਹਦੇ ਕੋਲ। ਆਹ ਵੇਖੋ ਜੀ, ਮੁੱਲ ਜਾਇਜ਼ ਹੀ ਮਿਲਣੇ ਆ ਤੁਹਾਨੂੰ ਸਾਰੇ ਇੱਥੇ, ਬਿਲਕੁਲ ਨਾਰਮਲ। ਆਹ ਵੇਖੋ ਜੀ, ਘੁਮਾ ਲਿਆ ਭਾਜੀ ਆਦਾ। ਬਾਕੀ ਪੂਰੀ ਗੋਲ ਆ, ਗੋਲ ਮੋਲ ਜੀ ਆ, ਕੈਮ ਆ, ਥਣ ਮੁੱਠੀ ਦੀ ਚਵਾ ਵਾਲਾ ਲੱਗਾ ਜੀ।
ਵਧੀਆ, ਕੋਈ ਗੱਲਾਂ ਨਹੀਂ, ਖਰੀ ਬੜੀ ਆ, ਚਾਰੂ ਚੁਰੂ ਬੜੀ।
ਹਾਂਜੀ, ਫੈਂਡ ਇਹਨਾਂ ਦੀ ਚੰਗੀ ਹੁੰਦੀ ਆ ਨਾ।
ਹਾਂਜੀ, ਫੈਟ ਬੜੀ।
ਆਹ ਵੇਖੋ ਜੀ, ਦੁੱਧੋਂ ਭਾਜੀ ਵਾਜੂ ਥੋੜਾ ਬਹੁਤਾ ਕਿ ਨਹੀਂ?
ਦੁੱਧ ਹੁਣ ਠੀਕ ਇੰਨਾ ਕਿਤੇ 12 ਕਿਲੋ ਤੇ ਪੱਕਾ ਦੇਈ ਜਾਊਗੀ ਨਾ।
ਜੀ ਜੀ ਜੀ,
ਹਾਂ, ਭਾਵੇਂ ਪੱਧਰੀ ਸੇਵਾ ਤੇ ਵੀ ਨਾ ਦੇਈ ਜਾਊਗੀ। ਹਾਂਜੀ
ਹਾਂਜੀ ਹਾਂਜੀ ਹਾਂਜੀ। ਬਾਕੀ ਹੈ ਵੀ ਚੰਗੀ ਆ ਨਾ।
ਹਾਂਜੀ ਹਾਂਜੀ, ਹੈ ਚੰਗੀ ਆ, ਭਾਅ ਚੰਗਾ ਵਾ, ਸਵੱਲੀ ਆ।
ਮੁੱਲ ਕਿੰਨਾ ਕਰਨਾ ਜੀ?
ਉਹਦੇ ਤਾਂ 40 ਕਰੀਏ, 35 ਕਰੀਏ, 32 ਦੇ ਦਾਂਗੇ।
ਹਾਂਜੀ, ਛੋੜ ਕਰੋ ਥੋੜੀ ਬਹੁਤੀ, ਖੁੱਲੀ ਕਰ ਦਿਓ ਹੁਣ।
ਛੋਟ ਕਰ ਦਾਂਗੇ, ਕੋਈ ਨੀ। ਕਰ ਦਾਂਗੇ, ਛੋਟ ਕਰ ਦਾਂਗੇ, 1000 ਕਰ ਦਾਂਗੇ।
ਹਾਂ, 31 ਦੀ।
ਹਾਂਜੀ ਹਾਂਜੀ, ਆਹ 31 ਦੀ
ਇਹ ਸ਼ਗਨਾਂ ਵਾਲਾ ਕੰਮ ਹੋ ਗਿਆ ਨਾ। ਠੀਕ ਆ, ਬਿਲਕੁਲ ਜਾਇਜ਼ ਮੁੱਲ ਕੀਤਾ ਵਾ ਤੇ ਭਾਈ ਨੂੰ ਫੋਨ ਜ਼ਰੂਰ ਕਰ ਲਿਓ, ਬਹੁਤ ਹੀ ਸੋਹਣੀ ਆ ਜੀ ਇਹ।
ਹੈ ਸਹੀ ਖਰੀ ਆ।
ਆਹ ਮੁੱਲੀ ਤੁਹਾਨੂੰ ਲੱਭਣੀਆਂ ਨਹੀਂ ਆ ਇਹ। ਆਹ ਵੇਖੋ ਜੀ, ਅਗਲੇ ਨੰਬਰ ਤੇ ਦਿਖਾਉਂਦੇ ਆ। ਇਹ ਤਾਜੀ ਸੂਈ ਹੈ ਜੀ,
ਇਹ ਤਾਜੀ ਰਾਤ ਕੱਲ ਰਾਤ ਸਵੇਰ ਦੀ ਸੂਈ ਹੈ ਜੀ।
ਸੂਆ,
ਸੂਆ ਪਹਿਲਾ ਵਾਰ, ਦੰਦੀ ਚੌਗੀ ਆ, ਚਾਰ ਦੰਦ ਆ, ਮਗਰ ਇਹਦੇ ਵੱਛੀ ਹੈ।
ਮੂੰਹ ਤੋਂ ਚਾਰ ਦੰਦ। ਆਹ ਵੇਖੋ ਜੀ, ਵੱਛੀ ਬਹੁਤ ਹੀ ਸੋਹਣੀ ਜਰਸੀ ਦੀ, ਥਣ ਇਹਦਾ ਵੀ ਚੰਗਾ ਲੱਗਾ। ਵੇਖੋ ਗੈਪ ਚੰਗਾ ਥਣਾਂ ਦੇ ਵਿੱਚ, ਮੂੰਹ ਤੋਂ ਚਾਰ ਦੰਦ ਹਨਾ, ਪਹਿਲਾ ਹੀ ਸੂਆ ਸੂਈ।
ਚਾਰ ਦੰਦ, ਚਾਰ ਦੰਦ, ਚੌਗੀ, ਪਿਓਰ ਚੌਗੀ।
ਕਿੰਨੇ ਕੁ ਦਿਨਾਂ ਦੀ ਸੂਈ ਹੈ ਜੀ?
ਤੇ ਕੱਲ ਸਵੇਰ ਦੀ ਸੂਈ ਹੈ ਜੀ।
ਅੱਛਾ, ਕੱਲ ਸਵੇਰ ਦੀ।
ਹਾਂ, ਹਜੇ ਬੋਲਾ ਹੀ ਆ।
ਠੀਕ ਆ।
ਹਾਂਜੀ ਹਾਂਜੀ,
ਬੋਲਾ ਕਿੰਨਾ ਵਾ ਇਹਦੇ ਕੋਲ?
ਬੋਲਾ ਹਜੇ 7-8 ਕਿਲੋ ਹੋਊਗਾ ਜੇ ਬੋਲਾ ਤਾਂ ਤੈਨੂੰ ਪਹਿਲੇ ਨੂੰ ਵੱਛੀ ਹੈ, ਚੌਗੀ ਆ ਤੇ ਵੱਛੀ ਤੇ ਚੰਗੀ ਆ, ਬਾਅਦ ਚਾਰ ਦਿਨ ਦੁੱਧ ਤੇ ਜਾ ਕੇ ਬਣੂਗੀ।
7-8 ਕੇ। ਠੀਕ ਆ, ਤੋਰੋ ਜੀ ਇਹਨੂੰ।
ਹਾਂਜੀ ਹਾਂਜੀ,
ਆਹ ਵੇਖੋ ਜੀ,
ਭਾਲ ਹੈਗੀ ਵੱਛੀ ਨੂੰ।
ਹਾਂਜੀ, ਆਹ ਵੇਖੋ ਜੀ, ਭਾਲ ਵੀ ਪਈ ਆ, ਪੋਲੇ ਤੇ ਹੀ ਆ ਜੀ।
ਹੂੰ,
ਆਜੋ ਆਜੋ ਆਜੋ।
ਲੈ
ਇਹ ਕਿੰਨਾ ਕੁ ਦੁੱਧ ਚਵਾਊਗੀ ਭਾਜੀ?
ਲੈ ਲੈ ਬੱਚੇ ਨੂੰ 12-13 ਕਿਲੋ ਸੌਖਾ ਚਵਾ ਦੂਗੀ ਸੇਵਾ ਤੇ ਵਧੀਆ, 12-13 ਸੌਖਾ ਚਵਾ ਦੂ।
ਚਵਾਈ ਕਿਦਾਂ, ਰੱਸੀ ਪਾ ਕੇ?
ਚਵਾਈ ਬੜੀ ਵਧੀਆ ਵੱਛੀ ਤੋਂ ਬਿਨਾ, ਸੀਲ ਬੜੀ ਆ।
ਜਿਹੜੀਆਂ ਆਪਾਂ ਪਹਿਲੀ ਦਿਖਾਈ ਉਹ ਵੀ ਰੱਸੀ ਪਾਉਣੀ ਪੈਂਦੀ ਕਿ ਨਹੀਂ?
ਹਾਂਜੀ, ਨਹੀਂ ਉਹ ਵੀ ਜੇ ਵੱਛੀ ਤੋਂ ਉਹ ਉਹਨੂੰ ਰੱਸੀ ਪਾ ਲਈ ਦੀ ਆ, ਉਹਨੂੰ ਪਾ ਲਈ, ਇਹਨੂੰ ਨਹੀਂ ਰੱਸੀ ਹੈਗੀ।
ਅੱਛਾ, ਉਹਨੂੰ ਰੱਸੀ ਪਾ ਲਈ। ਠੀਕ ਆ।
ਹਾਂਜੀ ਹਾਂਜੀ,
ਆਹ ਵੇਖੋ ਜੀ, ਥਣ ਬੜਾ ਸੋਹਣਾ ਲੱਗਾ ਵਾ, ਮੁੱਠੀ ਦੀ ਚਵਾਈ ਵਾਲਾ ਥਣ ਆ ਤੇ ਗੈਪ ਵੀ ਚੰਗਾ।
ਕੱਲ ਦੀ ਸੂਈ ਹੈ,
ਠੀਕ ਆ। ਬਾਕੀ ਭਲ ਭੁਲ ਪਈ ਆ ਵੈਸੇ।
ਭਾਲਾਂ ਜੇ ਹੈਗੀ, ਭਾਲ ਹੈਗੀ।
ਥਣ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਨਹੀਂ ਨਹੀਂ, ਥਣਾਂ ਦੀ ਕੋਈ ਵਾਧ ਘਾਟ, ਚੋਣ ਚਾਣ ਵਧੀਆ, ਠੰਡੀ ਨਿਆਣੇ ਤੋਂ ਬਿਨਾ।
ਠੀਕ ਆ।
ਹਾਂਜੀ ਹਾਂਜੀ।
ਮੁੱਲ ਕਿੰਨਾ ਕਰਨਾ ਜੀ?
ਮੁੱਲ ਤੇ ਦਾ 45 ਕਹੀ ਜਾਈਏ।
ਹਾਂਜੀ।
ਤੇ ਦੇਣੀ 35 ਦੀ ਆ।
ਮਾਣ ਤਾਣ ਹੋ ਜਾਊਗਾ?
ਛੋੜ ਕਰ ਦਾਂਗੇ।
ਬਾਕੀ ਫੋਨ ਕਰੇ ਜਿਹਨੂੰ ਪਸੰਦ ਆਵੇ ਹਨਾ।
ਛੋੜ ਕਰ ਦਾਂਗੇ।
ਛੋੜ ਹੋ ਜੂਗੀ, ਮੌਕੇ ਤੇ ਫੋਨ ਕਰ ਲਿਓ।
ਹਾਂਜੀ।
ਬਹੁਤ ਹੀ ਸੋਹਣੀ ਆ ਜੀ, ਮੂੰਹ ਦਾ ਚਾਰ ਦੰਦ ਆ ਗਈ, ਤੋਕੜ ਗੱਬਣ।
ਹਾਂਜੀ ਹਾਂਜੀ, ਤੋਕੜ ਗੱਬਣ।
ਠੀਕ ਹੈ ਜੀ। ਇਹਦਾ ਸੂਆ ਕਿੰਨਵਾਂ ਹੋਊਗਾ?
ਇਹਦਾ ਸੂਆ ਕੀ ਤੀਜਾ ਹੋਣਾ।
ਤੀਜਾ ਸੂਆ।
ਹਾਂ।
ਠੀਕ ਆ। ਦੁੱਧ ਕਿੰਨਾ ਇਹਦੇ ਕੋਲ ਜੀ?
ਦੁੱਧ ਕੋ 8 ਕਿਲੋ ਪੱਕਾ ਹੈਗਾ।
8 ਕਿਲੋ ਦੁੱਧ ਤਿਆਰ ਆ ਜਿਹੜਾ ਹਨਾ।
ਹਾਂਜੀ ਹਾਂਜੀ।
ਤੇ ਗੱਬਣ ਕਿੰਨੇ ਚਿਰ ਦੀ ਆ?
ਗੱਬਣ ਇਹ 2.5 ਮਹੀਨੇ ਦੀ ਹੈਗੀ ਹੈ।
2.5 ਮਹੀਨੇ ਦੀ।
ਹਾਂਜੀ।
ਤੁਸੀਂ ਚੈੱਕ ਕਰਾਈ ਆਪ ਜੀ?
ਹਾਂਜੀ, ਕਰਾਈ।
ਠੀਕ ਆ।
ਹਾਂਜੀ।
ਸਹੀ ਹੈ, ਇਹਨੂੰ ਤੋਰੋ ਜੀ।
ਤੋਰੋ ਜੀ।
ਬਾਕੀ ਜਿਹਨੇ ਲੈ ਕੇ ਜਾਣੀ ਉਹ ਵੀ ਆਪਣੀ ਚੈੱਕ ਕਰਾ ਕੇ ਤਸੱਲੀ ਕਰਕੇ ਖੜੇ ਹਨਾ।
ਹਾਂਜੀ ਹਾਂਜੀ।
ਆ ਵੇਖੋ ਜੀ, ਥਣ ਇਹਦਾ ਵੀ ਚੰਗਾ, ਜਰਸੀ ਪਿਓਰ ਆ ਜੀ। ਫੇਰ ਇੱਕ ਮਿੰਟ ਡੱਕ ਲਾ ਵੀਰ, ਫੇਸ ਦਿਖਾਈਏ ਤਾਂ ਫੇਸ ਬਹੁਤ ਸੋਹਣਾ ਵਾ, ਬਹੁਤ ਹੀ ਕੁਆਲਿਟੀ ਦੀ ਹੈ, ਚੰਗੀ ਸੋਹਣੀ ਸੁਨੱਖੀ ਹੈ ਜੀ। ਲੈ ਜਾਓ। ਆ ਵੇਖੋ ਜੀ, ਕੁਆਲਿਟੀ ਚੈੱਕ ਕਰੋ, ਜਰਸੀ ਜਿਹਨੂੰ ਕਹਿੰਦੇ ਨੇ ਆ ਪਿਓਰ ਜਿਹੜੀ ਹੁੰਦੀ ਆ। ਆ ਜਰਸੀ ਕਿਸੇ ਨੇ ਬਰੀਡ ਤਿਆਰ ਕਰਨੀ ਹੋਵੇ ਤੇ ਤੋਂ ਬਰੀਡ ਵੀ ਤਿਆਰ ਕਰ ਸਕਦਾ ਜੀ।
ਬੱਚੇ ਬਹੁਤ ਚੰਗੇ ਪਾਉਂਦੀ ਹੈ।
ਹਾਂਜੀ।
ਪਾਣੀ ਪੀਣਾ ਨਹੀਂ ਯਾਰ।
ਆਹ ਵੇਖੋ ਪੂਰੀ ਕੁਆਲਿਟੀ ਦੀ, ਨਾੜਾਂ ਹਵਾਨੇ ਤੇ ਵੀ ਵੇਖੋ। ਆਹ ਵੇਖੋ ਪਾਈਪਾਂ ਲੱਗੀਆਂ ਮੋਟੀਆਂ ਮੋਟੀਆਂ, ਥਣ ਚੈੱਕ ਕਰੋ ਬੜਾ ਸੋਹਣਾ।
ਪਾਣੀ ਪੀਣਾ ਇਹਨੇ।
ਆਹ ਵੇਖੋ ਜੀ, ਕੁਆਲਿਟੀ ਬਹੁਤ ਹੀ ਸੋਹਣੀ ਆ। ਬਾਕੀ ਕਾਇਮ ਆ, ਕੋਈ ਲਿੱਸੀ ਨਾ ਸਮਝ ਲੈ। ਆਹ ਵੇਖੋ ਜੀ, ਤੋਕੜ ਗੱਬਣ ਆ ਜੀ ਇਹ, 2.5 ਮਹੀਨਿਆਂ ਦੀ ਗੱਬਣ ਆ ਇਹ। ਆਹ ਵੇਖੋ ਜੀ, ਥਣ ਵੀ ਬੜਾ ਸੋਹਣਾ ਲੱਗਾ, ਕੋਈ ਥਣਾਂ ਦੀ ਵਾਧ ਘਾਟ ਨਹੀਂ ਹੈਗੀ?
ਨਹੀਂ, ਥਣਾਂ ਦੀ ਵਾਧ ਘਾਟ ਕੋਈ ਨਹੀਂ।
ਹਾਂਜੀ।
ਥਣਾਂ ਦੀ ਵਾਧ ਘਾਟ ਕੋਈ ਨਹੀਂ।
ਥਣ ਓਕੇ ਆ ਹਨਾ?
ਹਾਂਜੀ ਹਾਂਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਤੇ ਦਾ 35 ਕਰਾਂਗੇ।
ਹਾਂਜੀ।
ਤੇ ਦੇ 30 ਦੀ ਦਵਾਂਗੇ।
ਉਹ ਚ ਛੋੜ ਹੋ ਜੂਗੀ?
ਛੋੜ ਹੋ ਜੂ, 30 ਦੀ ਦੇ ਦਾਂਗੇ।
ਕੋਈ ਫੋਨ ਕਰ ਲੈ ਹਨਾ।
ਛੋੜ ਕਰ ਦਾਂਗੇ।
ਬਾਕੀ ਜਰਸੀ ਬਹੁਤ ਹੀ ਸੋਹਣੀ ਹੈ, ਫੋਨ ਕਰ ਲਿਓ।
ਹਾਂਜੀ।
ਆਹ ਵੇਖੋ ਜੀ, ਕੁਆਲਿਟੀ ਦੀ ਆ। ਅਗਲੇ ਨੰਬਰ ਤੇ ਆ ਜਾਓ ਜੀ। ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਦੂਜਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਸੂਈ ਨੂੰ ਕਿੰਨੇ ਦਿਨ ਹੋ ਗਏ ਜੀ?
ਸੂਈ ਨੂੰ 10-12 ਦਿਨ ਹੋ ਗਏ।
ਬੱਚਾ?
ਬੱਚਾ ਇਹਦਾ ਵੱਛਾ ਜੀ।
ਵੱਛਾ ਮਗਰ ਆ।
ਹਾਂਜੀ ਹਾਂਜੀ।
ਠੀਕ ਆ, ਸਹੀ ਆ। ਤੇ ਦੁੱਧ ਕਿੰਨਾ ਜੀ?
ਦੁੱਧ ਇੱਕ ਉਹਦਾ 10 ਹੀ ਕਹੀ, 8 ਕਿਲੋ ਪੱਕਾ।
8 ਕਿਲੋ ਪੱਕਾ ਜਿਹੜਾ ਚਵਾ ਦੇਣਾ। ਤੋਰੀ ਇਹਨੂੰ, ਖੋਲੋ ਜੀ। ਆਹ ਵੇਖੋ ਜੀ, 8 ਕਿਲੋ ਦੁੱਧ ਤਿਆਰ ਆ ਇਹਦੇ ਕੋਲ। ਕੁਆਲਿਟੀ ਇਹਦੀ ਵੀ ਚੰਗੀ।
ਆਹ ਬੜਾ ਗੰਦ ਜਿਹਾ ਚੁੱਕੀ ਹੋਈ।
ਆਹ ਵੇਖੋ, ਕਰੋ ਚੈੱਕ ਜੀ। ਆ ਜਾਓ, ਘੁਮਾ ਲਓ ਭਾਜੀ।
ਆਹ ਵੇਖੋ, ਦੁੱਧੋਂ ਵਾਜੂ ਭਾਜੀ ਥੋੜਾ ਬਹੁਤਾ?
ਦੁੱਧੋਂ ਵਾਜੂ, ਤਾਜੀ ਹੈ ਜੀ, ਦੁੱਧੋਂ ਵਾਜੂ।
ਥਾਣ ਥੁਣ ਦੀ ਕੋਈ ਵਾਧ ਘਾਟ ਨਹੀਂ?
ਥਣਾਂ ਦੀ ਕੋਈ ਵਾਧ ਘਾਟ ਨਹੀਂ।
ਆਹ ਵੇਖੋ, ਥਾਣ ਬੜਾ ਕੁਆਲਿਟੀ ਦਾ ਲੱਗਾ ਇਹਨੂੰ ਵੀ। ਤੇ ਰੱਸੀ ਪਾ ਕੇ ਚੋਨੇ ਭਾਜੀ?
ਨਹੀਂ, ਰੱਸੀ ਤੋਂ ਬਿਨਾਂ ਚੋਣੀ।
ਉਹ ਜਰਸੀ ਦਿਖਾਈ ਜਿਹੜੀ, ਉਹਨੂੰ ਰੱਸੀ ਪਾਉਣੀ ਪੈਂਦੀ ਆ?
ਨਹੀਂ, ਉਹਨੂੰ ਨਹੀਂ ਰੱਸੀ ਪਾਉਣੀ।
ਠੀਕ ਆ।
ਹਾਂਜੀ।
ਇਹਦਾ ਮੁੱਲ ਕਿੰਨਾ ਕਰਦੇ ਜੀ?
ਇਹਦਾ ਮੁੱਲ ਤੇ 35 ਕਰਦੇ ਆ।
ਮਾਣ ਤਾਣ ਕਿੰਨਾ ਕਰਨਾ ਜੀ?
30 ਦੀ ਦੇ ਦਾਂਗੇ।
ਉਹ ਚ ਛੋੜ ਹੋ ਜੂਗੀ?
ਛੋਟ ਕਰ ਦਾਂਗੇ।
ਫੋਨ ਕਰ ਲੈ ਕੋਈ। ਕਈ ਵਾਰਾਂ ਵੀਰਾਂ ਨੇ ਜੋੜਾ ਵੀ ਖਰੀਦਣਾ, ਜੇ ਜੋੜਾ ਕਿਸੇ ਨੂੰ ਪਸੰਦ ਆਇਆ ਤੇ ਖੁੱਲਾ ਮਾਣ ਕਰ ਦਿਓ ਹਨਾ।
ਕਰ ਦਾਂਗੇ, ਕੋਈ ਨਹੀਂ, ਛੋਟ ਕਰ ਦਾਂਗੇ।
ਕਈ ਵਾਰਾਂ ਵੀਰ ਕਈ ਦੂਰੋਂ ਹੁੰਦੇ, ਜੋੜਾ ਪਸੰਦ ਕਰ ਲੈਂਦੇ ਹਨਾ।
ਦੋ ਤਿੰਨ ਨਾਲ ਲੈਣ ਵਾਲੇ ਵੀ ਹੈਗੇ ਆ।
ਤੇ ਜਿਹੜੀ ਜੋੜੀ ਪਸੰਦ ਆਊਗੀ, ਉਸ ਹਿਸਾਬ ਨਾਲ ਉਹ ਚ ਮਾਣ ਕਰ ਦਿਓ।
ਕੋਈ ਨਹੀਂ, ਛੋਟ ਕਰ ਦਾਂਗੇ।
ਠੀਕ ਹੈ ਜੀ। ਆ ਇਹਦੇ ਬਾਰੇ ਦੱਸੋ ਜੀ।
ਇਹ ਪਹਿਲਾ ਸੂਆ, ਇਹ ਵੀ ਦੰਦੀ ਚੌਗੀ ਆ।
ਮੂੰਹ ਤੇ ਚਾਰ ਦੰਦ।
ਚਾਰ ਦੰਦ।
ਠੀਕ ਆ।
ਹਾਂਜੀ ਹਾਂਜੀ।
ਦੁੱਧ?
ਦੁੱਧ ਕੋ 14-15 ਕਿਲੋ ਹੈਗਾ।
ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਸੂਈ ਅੱਜ ਕੋਈ 10 ਦਿਨਾਂ ਦੀ ਹੋ ਗਈ, 8 ਦਿਨਾਂ ਦੀ।
ਪਿੱਛੇ ਵਛਾ ਆ ਗਿਆ ਹਨਾ?
ਹਾਂਜੀ ਹਾਂਜੀ।
ਠੀਕ ਆ, ਸਹੀ ਆ। ਤੋਰੀਏ ਇਹਨੂੰ ਵੀ।
ਤੋਰ ਦੇ।
ਆਹ ਵੇਖੋ ਜੀ, ਮੂੰਹ ਤੋਂ ਚਾਰ ਦੰਦ ਵੈੜ ਆ। ਕੁਆਲਿਟੀ ਚੈੱਕ ਕਰੋ, ਪੂਰੀ ਚੰਗੀ ਕੁਆਲਿਟੀ ਦੀ ਵੈੜ ਆ ਜੀ। ਐ ਸੋਹਣੀ ਸੁਨੱਖੀ, ਫਿਕਸ ਆਰਡਰ, ਹਵਾਨੇ ਦੀ ਧੱਕ ਜਿਆਦੀ ਅੱਗੇ ਰੱਖਦੀ ਹੈ ਜੀ। ਮੂੰਹ ਤੋਂ ਚਾਰ ਦੰਦ ਆ, ਅਗਲੇ ਸੂਏ ਵਾਧੇ ਦੀ ਆ ਜੀ। ਜਿਹੜਾ ਕੋਈ ਲੈ ਕੇ ਜਾਊਗਾ ਗਾਂ ਵੀ ਇਹਨੇ ਵਾਧੇ ਦੀ ਹੈ ਜੀ। ਚੰਗਾ ਦੁੱਧ ਚਵਾਊਗੀ। ਇਸ ਟਾਈਮ ਤੇ 15 ਲੀਟਰ ਦੁੱਧ ਤਿਆਰ ਆ। ਇਹਨੂੰ ਭਾਈ ਰੱਸੀ ਪਾ ਕੇ ਚਾਹੁੰਦੇ ਕਿੱਦਾਂ ਜੀ?
ਨਹੀਂ, ਰੱਸੀ ਤੋਂ ਬਿਨਾਂ ਚੋਣੇ।
ਆਹ ਵੇਖੋ ਜੀ, ਥਾਣ ਚੈੱਕ ਕਰੋ ਜੀ।
ਰੱਸੀ ਦੀ ਇਹਨੂੰ ਕੋਈ ਲੋੜ ਨਹੀਂ।
ਥਾਣ ਬੜਾ ਸੋਹਣਾ ਲੱਗਾ ਜੀ, ਮੁੱਠੀ ਚਵਾ ਵਾਲਾ ਲੱਗਾ ਵਾ, ਐ ਵਧੀਆ ਕੁਆਲਿਟੀ।
ਰੱਸੀ ਦੀ ਕੋਈ ਗੱਲ ਨਹੀਂ।
ਰੱਸੀ ਪਾਉਣ ਦੀ ਕੋਈ ਲੋੜ ਨਹੀਂ ਹੈ?
ਨਹੀਂ ਲੋੜ ਇਹਨੂੰ ਰੱਸੀ ਦੀ।
ਠੀਕ ਹੈ। ਦੁੱਧ ਕਿੰਨਾ ਕੁ ਚਵਾ ਜੂਗੀ ਭਾਜੀ ਇਹ?
ਦੁੱਧ 20 ਕਿਲੋ ਤੇ ਚਵਾ ਦੂ।
ਅੱਛਾ, 20 ਕਿਲੋ ਚਵਾ ਜੂ। ਮੁੱਲ ਕਿੰਨਾ ਕਰਦੇ ਜੀ?
ਮੁੱਲ ਦੇ ਕੱਲ ਨੂੰ 62 ਵੀ ਕਰਦੇ ਆ, 60 ਵੀ ਕਰਦੇ ਆ।
ਹਾਂਜੀ।
ਦੇ 57 ਦੀ ਦਵਾਂਗੇ।
ਮਾਣ ਤਾਣ ਹੋ ਜੂ ਮੌਕੇ ਤੇ?
ਛੋਟ ਕਰ ਦਾਂਗੇ।
ਖੁੱਲੀ?
5-10 ਕਰ ਦਾਂਗੇ।
ਠੀਕ ਆ।
ਹਾਂਜੀ।
ਕੋਈ ਨਹੀਂ, ਭਾਈ ਨੇ ਛੋੜ ਖੁੱਲੀ ਕਰ ਦੇਣੀ ਆ। ਫੋਨ ਜ਼ਰੂਰ ਕਰਿਓ ਭਾਜੀ।
ਹਾਂਜੀ ਹਾਂਜੀ।
ਇੱਕ ਉਹ ਦਿਖਾਉਣੀ ਆ।
ਉਹ ਸਾਹੀਵਾਲ ਆ।
ਸਾਹੀਵਾਲ ਜੀ। ਸੂਆ ਇਹਦਾ ਕਿੰਨਾ ਹੋਊਗਾ ਜੀ?
ਸੂਆ ਨੇ ਹਰ ਕੀ ਤੀਜੇ ਸੂਈ ਹੈ ਜੀ।
ਤੀਜੇ ਸੂਈ ਆ।
ਹਾਂਜੀ।
ਥਾਣ ਬੜਾ ਸੋਹਣਾ ਲੱਗਾ ਜੀ ਇਹਨੂੰ।
ਥਣ ਬੜਾ ਸੋਹਣਾ, ਚੋਣ ਬੜੀ।
ਆਹ ਵੇਖੋ, ਥਾਣ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਹੀ ਸੋਹਣਾ ਵਾ। ਤੇ ਫੈਣ ਵੀ ਨਾ ਚੰਗੀ
ਫੈਟ ਬੜੀ ਹੈ, ਦੁੱਧ ਵੀ 14-15 ਕਿਲੋ ਤਿਆਰ ਹੈ।
ਦੁੱਧ 14-15 ਕਿਲੋ ਹੈਗਾ।
ਹੈਗਾ ਜੀ।
ਠੀਕ ਹੈ, ਇਹਨੂੰ ਤੋਰੀਏ ਜੀ।
ਤੋਰ ਦੇ ਨੂੰ ਮਾੜਾ।
ਤੋਰੋ ਜੀ। ਕੁਆਲਿਟੀ ਚੈੱਕ ਕਰੋ ਜੀ, ਸਾਹੀਵਾਲ ਆ ਜੀ। ਕਈ ਵੀਰ ਬਹੁਤ ਹੀ ਪਸੰਦ ਕਰਦੇ ਆ ਸਾਹੀਵਾਲ ਵੈੜਾਂ ਨੂੰ। ਇਹਨਾਂ ਦੁੱਧ ਮੱਝਾਂ ਵਰਗਾ ਹੁੰਦਾ ਵਾ ਤੇ ਮੁੱਲ ਗਾਈਆਂ ਵਾਲਾ ਹੋਣਾ ਜੀ। ਕੁਆਲਿਟੀ ਚੈੱਕ ਕਰੋ ਜੀ, ਬਹੁਤ ਚੰਗੀ ਆ। ਲੈ ਆਓ ਭਾਜੀ। ਐ ਭਲਵਾਨਾਂ ਨੂੰ ਤੁਰਦੀ ਵੇਰ ਵੇਰ ਕੇ। ਆਹ ਵੇਖੋ।
ਇਸ ਟਾਈਮ ਤੇ 14-15 ਲੀਟਰ ਤਿਆਰ ਆ ਹਨਾ?
ਹੈਗਾ ਹੈਗਾ।
ਥਣ ਥੁਣ ਕਿੱਦਾਂ, ਓਕੇ ਆ ਜੀ?
ਥਣਾਂ ਥੁਣਾਂ ਦੀ ਓਕੇ ਆ, ਚੋਣ ਚਾਣ ਵਧੀਆ।
ਵਾਧ ਘਾਟ ਨਹੀਂ ਕੋਈ ਹੈਗੀ?
ਨਹੀਂ, ਵਾਧ ਘਾਟ ਨਹੀਂ।
ਰੱਸੀ ਪਾ ਕੇ?
ਰੱਸੀ ਪਾ ਕੇ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਕਿੰਨਾ ਕਰਨਾ ਮੁੱਲ?
ਮੁੱਲ ਇਹ ਨਾ ਤੇ ਸੌਦਾ ਆ ਕਿਸੇ ਨਾਲ।
ਅੱਛਾ।
ਜੇ ਤੇ ਉਹ ਬੰਦੇ ਲੈ ਗਏ ਠੀਕ ਆ, ਨਹੀਂ ਤੇ ਫਿਰ ਕੋਈ ਨਹੀਂ, ਮੁੱਲ ਕਰ ਲਾਂਗੇ।
ਠੀਕ ਹੈ ਜੀ।
ਹਾਂ, ਜੇ ਕਿਸੇ ਨੂੰ ਪਸੰਦ ਹੋਵੇ ਫੋਨ ਤੇ ਸੌਦਾ।
ਫੋਨ ਕਰ ਲੇ ਹਨਾ?
ਫੋਨ ਤੇ ਕਰ ਲੈ, ਫੋਨ ਤੇ।
ਬੱਚਾ ਬੱਚਾ ਹੈ ਇਹਦੇ ਮਗਰ ਹਨਾ?
ਬੱਚਾ।
ਠੀਕ ਹੈ।
ਸੌਦਾ ਕਰ ਲਾਂਗੇ, ਕੋਈ ਨਹੀਂ।
ਕਰਨੀ ਭਾਈ ਕੋਈ ਗੱਲਬਾਤ ਹੋਰ?
ਬਸ ਠੀਕ ਠਾਕ ਜੀ। ਆਪਣੀ ਤੇ ਗੱਲਬਾਤ ਇਹ ਆ ਵੀ ਆ ਜਿਹੜਾ ਵੀਰ ਮੇਰਾ ਲਵੇ, ਉਹ ਲੈ ਕੇ ਆਪਣੀ ਚੋ ਕੇ ਕਰਕੇ ਫੇਰ ਖੜੇ।
ਤਸੱਲੀ ਕਰ ਲੈ।
ਤਸੱਲੀ ਕਰਕੇ ਖੜੇ।
ਆ ਕੇ ਦੋ ਟਾਈਮ ਚਵਾਈ ਕਰ।
ਹਾਂ, ਦੋ ਡੰਗ ਚੋਵੇ, ਤਿੰਨ ਚੋਵੇ, ਚੋ ਕੇ ਆਪਣੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਟੋਟਲ ਆਪਾਂ ਤਕਰੀਬਨ 8-9 ਪਸ਼ੂ ਦਿਖਾਏ ਆ। ਆ ਕੇ ਆਪਣੀ ਤਸੱਲੀ ਤੁਹਾਡਾ ਫਰਜ਼ ਬਣਦਾ ਜੀ ਕਰਨੀ, ਤੁਸੀਂ ਪੈਸੇ ਖਰਚਣੇ ਆ ਜੀ। ਗੱਬਣ ਪਸ਼ੂ ਦੇ ਥਣ ਟਿਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਲਿਓ ਜੀ। ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ ਜੀ।